ਹੋ ਧੁੱਪਾਂ ਹੁੰਦੀਆਂ ਨੇ ਕਦੇ ਸਾਵਾਂ ਬੱਲਿਆ, ਇਹ ਤਾਂ ਚੜ੍ਹਦੇ ਲਹਿੰਦੇ ਦਾ ਪਰਸਾਵਾਂ ਬੱਲਿਆ। ਹੋ ਬੈਕਵਰਡ ਬੈਕਵਰਡ ਆਖਦੇ ਹੁੰਦੇ ਸੀ, ਅੱਜ ਚੋਟੀ ਦੇ ਸਟਾਰਾਂ ਵਿੱਚ ਨਾਮ ਐ ਬੱਲਿਆ। ਹੋ ਗੌਰ ਨਾਲ ਸੁਣੋ ਪੀਵੀ ਇਕੱਤੀ ਵਾਲਿਓ, ਹੋ ਗੌਰ ਨਾਲ ਸੁਣੋ ਪੀਵੀ ਇਕੱਤੀ ਵਾਲਿਓ, ਤੁਹਾਡੇ ਲਈ ਇਹ ਗੱਲ ਇਹ ਬੜੇ ਮਾਣ ਦੀ। ਹੋ ਮਾਨਸਾ ਜੋ ਕਦੇ ਗੁੰਮਨਾਮ ਹੁੰਦਾ ਸੀ, ਅੱਜ ਚੋਟੀ ਦੇ ਸਟਾਰ ਦੁਨੀਆ ਏ ਜਾਣਦੀ। ਮਾਨਸਾ ਜੋ ਕਦੇ ਗੁੰਮਨਾਮ ਹੁੰਦਾ ਸੀ, ਅੱਜ ਚੋਟੀ ਦੇ ਸਟਾਰ ਦੁਨੀਆ ਏ ਜਾਣਦੀ।
ਇੱਕ ਨਿੱਕਾ ਜਿਹਾ ਬੱਚਾ ਜਾ ਦਲੇਰ ਆ ਗਿਆ, ਓਏ ਇੱਕ ਨਿੱਕਾ ਜਿਹਾ ਬੱਚਾ ਜਾ ਦਲੇਰ ਆ ਗਿਆ, ਉਹ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਓਏ ਸਿੱਧੂ, ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਓਏ ਤੂੰ ਤਾਂ ਮਾੜਾ ਨਾ ਕਿਸੇ ਦਾ ਦਿਲੋਂ ਗਿਆ ਕਰਕੇ, ਤਾਈਓ ਦੂਜਾ ਤੂੰ ਜਨਮ ਕੇਰਾਂ ਲਿਆ ਮਰ ਕੇ, ਉਹ ਤਾਈਓ ਦੂਜਾ ਤੂੰ ਜਨਮ ਕੇਰਾਂ ਲਿਆ ਮਰ ਕੇ, ਤੂੰ ਤਾਂ ਗਾਣਿਆਂ ਦਾ ਸਿੰਗਰ ਪਲੇਅਰ ਆ ਗਿਆ। ਓਏ ਤੂੰ ਤਾਂ ਗਾਣਿਆਂ ਦਾ ਸਿੰਗਰ ਪਲੇਅਰ ਆ ਗਿਆ, ਓਏ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਓਏ ਸਿੱਧੂ, ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਇੱਕ ਨਿੱਕਾ ਜਿਹਾ ਬੱਚਾ ਜਾ ਦਲੇਰ ਆ ਗਿਆ, ਉਹ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਹਰਪ੍ਰੀਤ ਕੌਰ। ਸਿੱਧੂ ਮੂਸੇਵਾਲਾ ਦੀ ਸਮਾਧ ਤੇ ਮੌਜੂਦ ਆ। ਅੱਜ ਸਿੱਧੂ ਮੂਸੇਵਾਲਾ ਦੀ ਮੌਤ ਨੂੰ ਦੋ ਸਾਲ ਦਾ ਸਮਾਂ ਬੀਤ ਚੁੱਕਿਆ ਹੈ। ਫੈਨਸ ਲਗਾਤਾਰ ਇੱਥੇ ਪਹੁੰਚ ਰਹੇ ਨੇ। ਤਾਂ ਸਰ, ਕਿੱਥੋਂ ਆਏ ਹੋ?
ਪਿੰਡ ਬਾਜੇ ਵਾਲਾ ਜੀ ਆਪਣਾ।
ਤੇ ਸਪੈਸ਼ਲ ਬਰਸੀ ਲਈ ਆਏ ਹੋ?
ਹਾਂਜੀ ਹਾਂਜੀ।
ਸਿੱਧੂ ਮੂਸੇਵਾਲੇ ਦੇ ਗਾਣੇ ਸੁਣਦੇ ਸੀ?
ਹਾਂਜੀ ਹਾਂਜੀ, ਸੁਣਦੇ ਸੀਗੇ।
ਕਿਹੜਾ ਗਾਣਾ ਸੁਣਾਣਾ ਉਹਦਾ?
ਤੇ ਆਪਾਂ ਆਪ ਹੀ ਲਿਖਦੇ ਆ ਜੀ, ਤੇ ਆਪਣੀ ਕਲਮ ਆ ਜਿਹੜੀ ਤੁਹਾਡੇ ਰੂਬਰੂ ਕਰ ਰਹੇ ਆ। ਸੋ ਅੱਜ ਉਨੱਤੀ ਮਈ ਸਿੱਧੂ ਮੂਸੇ ਦੀ ਜਿਹੜੀ ਯਾਦ ਨੂੰ ਤਾਜ਼ਾ ਕਰਨ ਦੇ ਲਈ ਤੇ ਇੱਕ ਬਾਈ ਦੀ ਯਾਦ ਦੇ ਵਿੱਚ ਚਾਰ ਲਾਈਨਾਂ ਲਿਖੀਆਂ, ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਸੋ ਅ, ਵੈਸੇ ਮੰਦਭਾਗੇ ਜਿਹੜੇ ਪਹਿਲਾਂ ਮਿਲ ਨਹੀਂ ਸਕੇ ਬਾਈ ਨੂੰ ਹਨਾ, ਤੇ ਨਹੀਂ ਬਾਈ ਦੇ ਸੋਚਿਆ ਸੀਗਾ ਹਨਾ ਵੀ ਨਾਲ ਸਟੇਜ ਤੇ ਖੜ ਕੇ ਚਾਰ ਅੱਖਰ ਕਿਤੇ ਬੋਲਾਂਗੇ, ਤੇ ਉਹ ਮੌਕਾ ਆਪਾਂ ਨੂੰ ਮਿਲਿਆ ਨਹੀਂ, ਤੇ ਅੱਜ ਉਹ ਜਿਹੜਾ ਮੌਕਾ ਅਧੂਰਾ ਸੀ ਉਹਨੂੰ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਆ। ਹੋ ਧੁੱਪਾਂ ਹੁੰਦੀਆਂ ਨੇ ਕਦੇ ਸਾਵਾਂ ਬੱਲਿਆ, ਇਹ ਤਾਂ ਚੜ੍ਹਦੇ ਲਹਿੰਦੇ ਦਾ ਪਰਸਾਵਾਂ ਬੱਲਿਆ। ਹੋ ਬੈਕਵਰਡ ਬੈਕਵਰਡ ਆਖਦੇ ਹੁੰਦੇ ਸੀ, ਅੱਜ ਚੋਟੀ ਦੇ ਸਟਾਰਾਂ ਵਿੱਚ ਨਾਮ ਐ ਬੱਲਿਆ। ਹੋ ਗੌਰ ਨਾਲ ਸੁਣੋ ਪੀਵੀ ਇਕੱਤੀ ਵਾਲਿਓ, ਹੋ ਗੌਰ ਨਾਲ ਸੁਣੋ ਪੀਵੀ ਇਕੱਤੀ ਵਾਲਿਓ, ਤੁਹਾਡੇ ਲਈ ਇਹ ਗੱਲ ਇਹ ਬੜੇ ਮਾਣ ਦੀ। ਹੋ ਮਾਨਸਾ ਜੋ ਕਦੇ ਗੁੰਮਨਾਮ ਹੁੰਦਾ ਸੀ, ਅੱਜ ਚੋਟੀ ਦੇ ਸਟਾਰ ਦੁਨੀਆ ਏ ਜਾਣਦੀ। ਮਾਨਸਾ ਜੋ ਕਦੇ ਗੁੰਮਨਾਮ ਹੁੰਦਾ ਸੀ, ਅੱਜ ਚੋਟੀ ਦੇ ਸਟਾਰ ਦੁਨੀਆ ਏ ਜਾਣਦੀ। ਹੋ ਹੋ ਲਾਭ ਹੀਰਾ ਕੋਈ ਨਹੀਂ ਬਣ ਸਕਦਾ, ਹੀਰਿਆਂ ਦੇ ਲਾਦੀ ਚਾਹੇ ਢੇਰ ਬੱਲਿਆ। ਹੋ ਮੂਸੇ ਵਾਲਾ ਏ ਜੋ ਉਦੋਂ ਬਾਈ ਸਾਲ ਦੀ, ਦੁਨੀਆ ਤੇ ਅੱਗ ਵਾਂਗੂ ਜਦੋਂ ਫੈਲਿਆ। ਹੋ ਯਾਰ ਨੇਤ ਕੱਢਦਾ ਗਰਦ ਫਿਰਦਾ, ਆਰ ਨੇਤ ਕੱਢਦਾ ਗਰਦ ਫਿਰਦਾ, ਰੀਸ ਕਿਹੜਾ ਕਰੂ ਕੋਰ ਵਾਲੇ ਮਾਣ ਦੀ। ਹੋ ਮਾਨਸਾ ਜੋ ਕਦੇ ਗੁਮਨਾਮ ਹੁੰਦਾ ਸੀ, ਅੱਜ ਚੋਟੀ ਦੇ ਸਟਾਰ ਦੁਨੀਆ ਏ ਜਾਣਦੀ। ਮਾਨਸਾ ਜੋ ਕਦੇ ਗੁਮਨਾਮ ਹੁੰਦਾ ਸੀ, ਅੱਜ ਚੋਟੀ ਦੇ ਸਟਾਰ ਦੁਨੀਆ ਏ ਜਾਣਦੀ। ਸੋ thank you ਦੋਸਤੋ, ਤੇ Song ਨੂੰ ਪਿਆਰ ਦੇਣ ਲਈ ਧੰਨਵਾਦ ਸਾਰਿਆਂ ਦਾ, ਤੇ ਵੀਡੀਓ ਨੂੰ ਦੇਖਦੇ ਰਹੋ ਤੇ ਆਪਣਾ ਅਹ, ਧੰਨਵਾਦ ਸਾਰਿਆਂ ਦਾ।
ਤਾਂ ਸਿੱਧੂ ਮੂਸੇਵਾਲਾ ਦੀ ਸਮਾਧ ਤੇ ਲਗਾਤਾਰ ਫੈਨਸ ਪਹੁੰਚ ਰਹੇ ਨੇ। ਧੁੱਪ ਵਿੱਚ ਵੀ ਫੈਨਸ ਵੱਲੋਂ ਸਿੱਧੂ ਮੂਸੇਵਾਲਾ ਨੂੰ ਵੱਖ-ਵੱਖ ਤਰੀਕੇ ਨਾਲ ਟ੍ਰਿਬਿਊਟ ਦਿੱਤਾ ਜਾ ਰਿਹਾ ਹੈ।
ਓਏ ਇੱਕ ਨਿੱਕਾ ਜਿਹਾ ਬੱਚਾ ਜਾ ਦਲੇਰ ਆ ਗਿਆ, ਓਏ ਇੱਕ ਨਿੱਕਾ ਜਿਹਾ ਬੱਚਾ ਜਾ ਦਲੇਰ ਆ ਗਿਆ, ਉਹ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਓਏ ਸਿੱਧੂ, ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਓਏ ਤੂੰ ਤਾਂ ਮਾੜਾ ਨਾ ਕਿਸੇ ਦਾ ਦਿਲੋਂ ਗਿਆ ਕਰਕੇ, ਤਾਈਓ ਦੂਜਾ ਤੂੰ ਜਨਮ ਕੇਰਾਂ ਲਿਆ ਮਰ ਕੇ। ਉਹ ਤਾਈਓ ਦੂਜਾ ਤੂੰ ਜਨਮ ਕੇਰਾਂ ਲਿਆ ਮਰ ਕੇ। ਤੂੰ ਤਾਂ ਗਾਣਿਆਂ ਦਾ ਸਿੰਗਰ ਪਲੇਰ ਆ ਗਿਆ, ਓਏ ਤੂੰ ਤਾਂ ਗਾਣਿਆਂ ਦਾ ਸਿੰਗਰ ਪਲੇਰ ਆ ਗਿਆ। ਓਏ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਓਏ ਸਿੱਧੂ, ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਇੱਕ ਨਿੱਕਾ ਜਿਹਾ ਬੱਚਾ ਜਾ ਦਲੇਰ ਆ ਗਿਆ, ਉਹ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਉਹੀ ਗੱਲਬਾਤ ਸਾਰੀ ਉਹ ਮਹਿਕ ਲੱਗੂਗੀ, ਓਏ ਆਉਣ ਵਾਲੇ ਸਮੇਂ ਵਿੱਚ ਉਹ ਥਾਪੀ ਫੇਰ ਵੱਜੂਗੀ, ਆਉਣ ਵਾਲੇ ਸਮੇਂ ਵਿੱਚ ਥਾਪੀ ਫੇਰ ਵੱਜੂਗੀ। ਇਹ ਰੱਬੀ ਰੂਹ ਕੋਈ ਬੱਚਾ, ਇਹ ਰੱਬੀ ਰੂਹ ਕੋਈ ਬੱਚਾ ਦੁਨੀਆ ਤੇ ਛਾ ਗਿਆ, ਉਹ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਓਏ ਸਿੱਧੂ, ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਇੱਕ ਨਿੱਕਾ ਜਿਹਾ ਬੱਚਾ ਜਾ ਦਲੇਰ ਆ ਗਿਆ, ਉਹ ਮੈਨੂੰ ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਓਏ ਸਿੱਧੂ, ਲੱਗਦਾ ਤੂੰ ਦੁਨੀਆ ਤੇ ਫੇਰ ਆ ਗਿਆ। ਸ਼ਾਰਟ ਕੱਟਤੀ ਗਾਣਾ ਬੇਟੇ।